ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਆ ਤੁਹਾਡੇ ਸਾਰਿਆਂ ਦਾ? ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅੱਜ ਆਪਾਂ ਪਹੁੰਚੇ ਸੀਗੇ ਜੀ ਪਿੰਡ ਸੰਗਤਪੁਰਾ ਜਿਲਾ ਮੋਹਾਲੀ ਦੇ ਵਿੱਚ ਜੀ, ਬੋਰ ਦੇ ਵਿੱਚ ਮਾਰਨ ਕੈਮਰਾ। ਔਰ ਇਹ ਸਾਹਮਣੇ ਆਪਣਾ ਬੋਰ, ਤੇ ਬੋਰ ਦੇ ਵਿੱਚ ਪ੍ਰੋਬਲਮ ਇਹ ਹੈ ਕਿ ਬੋਰ ਇਹ ਰੇਤਾ ਮਾਰਦਾ ਹੈਗਾ। ਤੇ ਪਾ ਕੇ ਕੈਮਰਾ ਕਰਦੇ ਆ ਬੋਰ ਨੂੰ ਚੈੱਕ ਇੱਕ ਆਪਾਂ। ਜਿਹੜੀ ਤਾਰ ਆਪਾਂ ਨੇ ਲਾ ਲਈ, ਤੇ ਤਾਰ ਲਾ ਕੇ ਕੈਮਰਾ ਤੇ ਕੈਮਰਾਮੈਨ ਆਪਣੇ ਰੈਡੀ ਨੇਗੇ। ਤੇ ਉਹ ਬਾਈ ਦਾ ਬੋਰ ਹੈਗਾ। ਦਾ ਸੂਰਜ ਦੀ ਬਿਊਟੀ ਚੈੱਕ ਕਰੋ ਤੁਸੀਂ, ਆਲੇ ਦੁਆਲੇ ਦਾ ਵਿਊ ਚੈੱਕ ਕਰੋ ਕਿੰਨਾ ਘੈਂਟ ਹੈਗਾ ਬਾਬੇ। ਉਹ ਸਿਰਾ ਹੋਇਆ ਪਿਆ ਅੱਜ ਮੌਸਮ ਵਾਲਾ। ਸੋ ਆਜੋ ਬਾਕੀ ਕੈਮਰਾ ਕਰਦੇ ਚੈੱਕ ਆਪਾਂ।
ਲਵੇ ਪਾਣੀ ਪੈ ਗਿਆ ਹੈ, ਲਵੇ ਪਾਣੀ ਨਾਲ ਤਾਂ ਨਹੀਂ ਕੁਛ ਹੁੰਦਾ ਇਹਨੂੰ।
ਨਾ ਲਾਵੇ ਦਾ ਤਾਂ ਕੋਈ ਚੱਕਰ ਨਹੀਂ ਹੈ, ਇਹਦਾ ਵਿੱਚ ਤੇ ਆ ਰਿਹਾ ਮਾਲ।
ਪਹਿਲਾਂ ਵੀ ਤੇਰੇ ਤਾਂ ਮਾਰਦੀ ਮਾੜਾ ਮੋਟਾ।
ਨਾ, ਪਹਿਲੀ ਵਾਰ ਹੀ ਮਾਰਿਆ ਸਾਲੀ ਨੇ।
ਹੈਲੋ, ਹਾਂਜੀ ਹਾਂਜੀ। ਅੱਛਾ, ਮੋਟਰ ਕੱਢਣ ਬਾਈ, ਮੈਂ ਤੈਨੂੰ ਘੰਟੇ ਕੁ ਤੱਕ ਫੋਨ ਕਰਦਾ ਬਾਈ। ਕੋਈ ਨਾ ਬਾਈ, ਪਾਲੀ ਦਾ ਵੀ ਆ ਰਿਹਾ ਫੋਨ।
ਪਾਣੀ ਆ ਗਿਆ ਮੈਂ ਕਹਿੰਦਾ। ਹੂੰ।
ਹਾਂ ਬਾਈ ਪਾਲੀ, ਹੋ ਗਈ ਗੱਲ ਆ, ਹੁਣੀ ਆਇਆ ਤੀ ਫੋਨ ਬਾਈ ਉਹਦਾ। ਠੀਕ ਆ ਪਾਲੀ ਬਾਈ, ਕੋਈ ਨਾ ਦੇਖ ਲਾਂਗੇ ਬਾਈ ਆਪਾਂ। ਠੀਕ ਹੈ ਜੀ।
ਹੈਲੋ,
ਆ ਗਿਆ ਫਿਲਟਰ।
ਪਾਣੀ ਦੇ ਦੋ, ਪਾਣੀ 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 ਪਾਣੀ।
ਇੱਕ ਠੰਡੇ ਦੀ ਬੋਤਲ ਨਾਲ ਪਕੌੜੀਆਂ ਦੇ ਪੈਕਟ।
ਕਿੰਨਾ ਹੋ ਗਿਆ?
ਇੱਕ ਸੌ ਨੱਬੇ ਪਾਣੀ ਆਇਆ, ਦੇਖੋ ਐਂ ਗਿਰਦਾ ਪਾਣੀ ਦੇ।
ਚਲੋ ਜੀ, ਜਾਣਦੇ ਬਾਈ, ਰੋਕ।
ਆ ਗਿਆ ਉੱਪਰ ਚੱਕ ਮਾੜਾ ਜਿਹਾ।
ਉੱਪਰ ਕਰੀ ਮਾੜਾ ਜਿਹਾ, ਥੱਲੇ ਕਰ ਹੌਲੀ ਹੌਲੀ, ਹੋਰ ਥੱਲੇ ਕਰ, ਥੱਲੇ ਥੱਲੇ। ਬਾਲੀ ਖੜਿਆ ਰੱਖਿਆ ਭੋਲੀਆਂ।
ਆਹ ਹੈ ਇੱਥੇ
ਕਿੰਨਾ ਹੋ ਗਿਆ ਦੇਖੀ ਉਰੇ?
ਡਰਾਈਵਿੰਗ ਤੇ ਰੇਤਾ ਵੀ ਆਈ ਤੀ ਜੋੜਾਂ ਤੇ।
ਹਾਂ, ਲਾਗਾਂ ਪਰ ਸਾਈਡਾਂ ਪਰ ਹੈ ਤਾਂ ਮਾੜਾ ਮਾੜਾ।
ਮਤਲਬ
ਉੱਪਰਲੇ ਉੱਪਰਲੇ ਜਾਂ ਡਰਾਈਵਿੰਗ ਤੇ ਜਿਹੜੇ ਤਾਹਾਂ ਚੋਂ ਕੱਢੀ ਜਾਂਦੀਆਂ।
ਹਾਂ, ਸਭ ਤੋਂ ਉੱਪਰ ਵਾਲੇ ਪਰ ਰੇਤਾ ਹੈ ਤਾਂ ਮਾੜਾ ਮਾੜਾ ਹੈ ਤਾਂ ਨਾ,
ਕਿੰਨਾ ਹੋ ਗਿਆ
ਹੈ ਤਾਂ ਹੈ ਤਾਂ
ਜਿਹੜੇ ਲਾ ਉੱਪਰ ਵਾਲੇ ਪੱਟੇ ਤੇ
ਹੈ ਬਾਈ?
ਹਾਂ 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 ਹੈ ਤਾਂ
ਇੱਕ ਮਿੰਟ। ਇੱਕ ਸੌ ਅਠਾਨਵੇਂ। ਚਲੋ ਜੀ, ਹੌਲੀ ਚੱਲੀ। ਪਲਾਸਟਿਕ ਦੀ ਭਾਈ ਡਰਾਈਵਰੀ ਬਾਈ, ਜਾਣ ਦੇ।
ਲੋਹੇ ਦੀ
ਫਾਈਬਰ ਦੀ ਉਹ
ਉਹ ਤਾਂ ਗਲੀਆਂ ਬੜੀਆਂ ਨਿਕਲੀਆਂ ਪਈਆਂ ਨੇ ਬਾਈ।
ਲੋਹੇ ਦੀ ਹੈ।
ਚੱਲ
ਆਹ ਸ਼ਾ ਮਾਲ
ਚੱਲ ਜਾਣ ਦੇ। ਕਿੰਨਾ ਟਾਈਮ ਲੱਗੇ ਨੇ ਬੋਰ ਨੂੰ ਬਾਈ? ਪੁਰਾਣਾ ਹੈ ਨਾ।
ਪੁਰਾਣਾ ਇਹਨੂੰ ਹੋ ਗਿਆ ਹੋਣਾ।
ਹਜ਼ਾਰ ਬਾਰਾਂ ਬੂਰਾਂ ਦਾ ਹੋਊ।
ਪਲਾਸਟਿਕ ਵਾਲੀਆਂ ਪਾ ਦੇ ਡਰਾਈਵਰੀਆਂ 'ਚ।
ਕਿਹੜੀ?
ਪਲੇਟਾਂ ਉਹਦੇ ਨਾਲ ਲੱਗੀ ਜਾਂਦੀਆਂ ਨੇ, ਸਾਈਡਾਂ ਭੰਨੀਆਂ ਪਈਆਂ ਨੇ ਸਾਰੀਆਂ ਹੀ।
ਸਾਈਡਾਂ ਭੰਨੀਆਂ ਪਈਆਂ ਨਹੀਂ। ਹੂੰ, ਉਹ ਕਹਿੰਦੀ ਹੋ ਗਈ ਵੀ ਉਹਦੇ
ਹੂੰ, ਕਾਹਦੇ ਨਾਲ ਕਾਹਦੀ ਪਾਣੀ ਚਾਹੀਦੀ?
ਪਲਾਸਟਿਕ ਦੀ ਪਾਉਣੀ ਚਾਹੀਦੀ ਆ, ਫਾਈਬਰ ਵਾਲਾ ਸਾਲਾ ਟੁੱਟੀ ਜਾਂਦਾ ਨਾ।
ਪਾਣੀ ਨਹੀਂ ਚਾਹੀਦੀ।
ਪੂਰੇ ਪਾਸੇ ਬੰਨ ਰੱਖਿਆ। ਮੈਂ ਤਾਂ ਰਾਤ ਨੂੰ ਚੱਕ ਕੇ ਮੂੰਹ ਘੁਮਾਉਂਦੇ ਹੋਵੋਗੇ ਤੁਸੀਂ, ਕਿਤੇ ਇੱਧਰ ਕਰਤਾ, ਕਿਤੇ ਇੱਧਰ ਕਰਤਾ।
ਨਾ, ਐ ਨਹੀਂ ਕਰਿਆ।
ਕਰਿਆ ਤਾਂ ਨਹੀਂ।
ਨਾ।
ਮੂੰਹ ਤਾਂ ਜਿੱਥੇ ਉੱਥੇ ਹੀ ਹੈ ਇਹਦਾ।
ਨਾਰਮਲ ਰੇਤਾ ਹੈਗਾ, ਬਾਹਲਾ ਨਹੀਂ ਹੈਗਾ।
ਨਾ, ਨਾਰਮਲ ਹੈ। ਬਜਰੀ ਨਹੀਂ ਹੈ, ਕੱਲਾ ਰੇਤਾ ਰੇਤਾ ਹੀ ਹੈ ਵੀਰ।
ਉੱਪਰ ਕਰੀ, ਕਿੰਨਾ ਹੋ ਗਿਆ? ਕਿੰਨਾ ਉਰੇ?
ਇੱਥੇ ਲੱਗ ਰਿਹਾ ਨਹੀਂ ਆ।
ਫੈਂਟਰ ਲੱਗ ਗਿਆ ਯੂਰੋ। ਚੱਲ ਇਹ ਫੈਂਟਰ ਚੱਲ ਪਈ ਆ। ਗਲੀਆਂ ਬੰਦ ਨੇ ਫੈਂਟਰ ਵਾਲੀਆਂ, ਚਿਰੀ ਵਾਲੀਆਂ ਨੇ। ਚਾਰੇ ਪਾਸੇ ਨਹੀਂ ਆ ਬੰਦ ਹੋਇਆ,
ਹੂੰ ਹੂੰ ਹੂੰ
ਆ ਲੰਬੇ ਲੰਬੇ ਦਿੰਦੇ ਨੇ ਬਾਈ ਲੱਗੇ ਹੋਏ ਟੱਕ ਜੇ।
ਪਰ ਪਾਣੀ ਨਹੀਂ।
ਹੂੰ
ਕਿੰਨਾ ਹੋ ਗਿਆ ਉਰੇ? ਹੂੰ, ਤੇਰਾਂ ਫੁੱਟ ਦੀ ਹੈ, ਤਰਾਨਵੇਂ ਹੋ ਗਿਆ ਹੁਣ। ਚੱਲ ਜਾਣ ਦੇ।
ਪਾਣੀ ਹੈ ਸਾਰਾ।
ਹੂੰ ਓਕੇ।
ਪਾਣੀ ਤੋਂ ਉੱਪਰ ਯਾਰ।
ਦੋ ਸੌ ਅੱਸੀ, ਇੱਕ ਸੌ ਅੱਸੀ ਭਰਿਆ ਪਾਣੀ।
ਜਦੋਂ ਮੋਟਰ ਚਲਾਉਂਦੇ ਰੇਤਾ ਦੋ ਚਾਰ ਮਿੰਟਾਂ ਬਾਅਦ ਹੁੰਦਾ
ਨਾ ਨਾਲ ਲੱਗਦੀ ਉਹ ਬਸ ਜਦੀ ਲੱਗੀ ਦੀ ਮਾਰਨ, ਪਹਿਲਾਂ ਤਾਂ ਜਮਾ ਸਹੀ ਤੀ।
ਜੋ ਕੇਰਾਂ ਤੇ ਚਿੱਟਾ ਪਾਣੀ ਆਉਂਦਾ ਹੋਣਾ ਜਦੋਂ ਚਲਾਉਣਾ, ਕੇਰਾਂ ਤੇ ਚਿੱਟਾ ਆਉਂਦਾ।
ਹੂੰ ਨਾ ਨਾ ਨਾ, ਰੇਤਾ ਹੀ।
ਹੁਣ ਕੱਲਾ ਰੇਤਾ ਹੀ ਆਉਂਦਾ।
ਹੁਣ ਨੀ ਪਾਣੀ ਆਉਂਦਾ ਹੈਗਾ।
ਕਿੰਨਾ ਕੁ ਰੇਤਾ ਆਉਂਦਾ ਹੁਣ? ਕੱਲਾ ਪਾਣੀ ਛੱਡ ਗਈ।
ਨਾ, ਪਾਣੀ ਤਾਂ ਮਾਰਦੀ ਉਨਾ ਹੀ ਮੋਟਰ ਨਾਲ ਰੇਤਾ ਮਾਰਦੀ।
ਹੂੰ, ਪਰ ਰੇਤਾ
ਪਰ ਆ ਵੀਡੀਓ ਦਿਖਾ ਦਿੰਦਾ ਤੁਹਾਨੂੰ।
ਬਾ ਇੱਕ ਮਿੰਟ ਆਪਾਂ ਦੇਖ ਲਈ ਕਿਤੇ ਮਾੜਾ ਜਿਹਾ ਇੱਧਰੋਂ ਆ ਜੇ ਕਿਤੇ, ਆਪਾਂ ਵੀਡੀਓ 'ਚ ਧਿਆਨ ਦੇ ਦਈਏ। ਹੌਲੀ ਚੱਲ ਮਾੜਾ ਜਿਹਾ ਸੇ ਕੀ
ਹੋ ਲਿਆ ਠੰਡਾ।
ਬੋਰ ਤਾਂ ਸਹੀ ਆ ਮੈਨੂੰ ਲੱਗਦਾ। ਕਿੰਨਾ ਹੋ ਗਿਆ ਬਾਈ? ਉੱਪਰ ਉੱਪਰ ਕਰ ਉੱਪਰ।
ਆ ਗਿਆ ਬਾਈ,
ਹੂੰ
ਅੜ ਗਿਆ ਥੱਲੇ ਆ ਗਿਆ ਸਮਾਨ ਦੇਖੀ।
ਕਿੰਨਾ ਹੋ ਗਿਆ ਦੇਖੀ? ਹੈਂ, ਥੱਲੇ ਕਰ ਹੌਲੀ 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 ਜਾਣ ਦੇ, ਰੋਕ ਤਾਂ ਚੱਕਾਂ।
ਲੱਗ ਚਾਰ ਸੌ ਚਾਲੀ ਰੱਖ ਖਤਮ ਹੈ ਨਹੀਂ।
ਤੁਸੀਂ ਪੰਜ ਸੌ ਕਹੀ ਜਾਂਦੇ।
ਬਸ ਜੀ, ਓਕੇ। ਸਤਿ
ਫਾਈਨਲੀ ਕੈਮਰਾ ਆਪਣਾ ਵੱਜ ਚੁੱਕਿਆ ਹੈਗਾ ਤੇ ਕੱਢਦੇ ਆ ਆਪਣਾ ਕੈਮਰਾ ਬਾਹਰ ਤੇ ਕਰਦੇ ਆ ਤਾਰ ਇਕੱਠੀ ਤੇ ਕਰਾਉਣੇ ਇਸ ਤੋਂ ਬਾਅਦ ਤੁਹਾਡੀ ਮਿਸਤਰੀ ਨਾਲ ਗੱਲ, ਕੀ ਰਿਪੋਰਟ ਆ ਤੇ ਕੀ ਡਿਟੇਲ।
ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਅਸੀਂ ਅੱਜ ਪਿੰਡ ਪਹੁੰਚੇ ਸੀ ਸੰਗਤਪੁਰੇ ਜੀ, ਜ਼ਿਲ੍ਹਾ ਮੋਹਾਲੀ।
ਹਾਂਜੀ
ਉਰੇ ਬੋਰ ਮਾਰਦਾ ਤੀ ਰੇਤਾ ਜੀ, ਤੇ ਰੇਤਾ ਮਾਰ ਕੇ ਤਕਰੀਬਨ ਚੱਲਦਾ ਚੱਲਦਾ ਬਹੁਤ ਵਧੀਆ ਬੋਰ ਚੱਲਦਾ ਤੀ, ਤੇ ਇੱਕ ਰਾਤ ਰੇਤਾ ਚੱਕ ਲਿਆ ਤੇ ਬਾਈਆਂ ਨੂੰ ਸ਼ੱਕ ਹੋ ਗਿਆ ਵੀ ਕਿ ਬੋਰ 'ਚ ਜ਼ਿਆਦਾ ਨੁਕਸ ਨਾ ਪੈ ਜੇ, ਵੱਡਾ ਵੀ ਮੋਟਰ ਮੋਟਰ ਹੀ ਫਸ ਜੇ। ਤੇ ਆਪਣੇ ਸੰਪਰਕ ਕਰਿਆ ਤੇ ਆਪਾਂ ਨੇ ਕਿਹਾ ਵੀ ਮੋਟਰ ਕੱਢ ਲਓ ਜੀ ਵਾਰੀ, ਆਪਾਂ ਉਹ ਤੋਂ ਬਾਅਦ ਕੈਮਰਾ ਲਾ ਕੇ ਬੋਰ ਚੈੱਕ ਕਰ ਲਾਂਗੇ।
ਠੀਕ ਹੈ ਜੀ।
ਤੇ ਉਹ ਤੋਂ ਬਾਅਦ ਅੱਜ ਸਤਾਰਾਂ ਤਰੀਕ ਨੂੰ ਅਸੀਂ ਪਹੁੰਚੇ ਤੇ ਉਰੇ ਬੋਰ ਚੈੱਕ ਕਰਨ ਵਾਸਤੇ, ਤੇ ਬੋਰ ਅਸੀਂ ਚੈੱਕ ਕਰ ਲਿਆ ਤੇ ਇੱਥੇ ਮੰਨ ਲਓ ਇੱਕ ਸੌ ਨੱਬੇ ਫੁੱਟ ਤੇ ਪਾਣੀ ਆਇਆ, ਇੱਕ ਸੌ ਅਠਾਨਵੇਂ ਤੋਂ ਲੈ ਕੇ ਦੋ ਸੌ ਫੁੱਟ ਤੱਕ ਇੱਕ ਪਾਸਿਓਂ ਬੋਰ ਟੁੱਟਿਆ ਹੋਇਆ ਹੈ ਜੀ।
ਹਾਂਜੀ। ਠੀਕ ਹੈ ਜੀ।
ਬਾਕੀ ਮੰਨ ਲਓ ਸਾਰਾ ਬੋਰ ਆ ਜਿਹੜਾ ਚਾਰ ਸੌ ਪੰਤਾਲੀ ਫੁੱਟ ਬੋਰ ਆ ਟੋਟਲ।
ਠੀਕ ਹੈ ਜੀ।
ਤੇ ਇਹਨਾਂ ਨੂੰ ਬਾਈਆਂ ਨੂੰ ਦੱਸਤਾ ਤੇ ਜਮਾਂ ਕਲੀਅਰ ਦਿਖਾਤਾ ਬਾਈਆਂ ਨੂੰ, ਤੇ ਬਾਈਆਂ ਨੂੰ ਤਸੱਲੀ ਕਰਾਤੀ ਵੀ ਉੱਤੋਂ ਟੁੱਟਿਆ ਹੋਏਗਾ।
ਠੀਕ ਹੈ ਜੀ।
ਬਾਕੀ ਉੱਥੇ ਪੈਪ ਪਾਵਾਂਗੇ, ਬਾਈਆਂ ਜਿਵੇਂ ਦੱਸਣਗੇ ਇੱਕ ਦੋ ਦਿਨਾਂ ਤੱਕ ਟਾਈਮ ਲੈ ਕੇ ਜਦੋਂ ਵੀ ਹੁੰਦਾ ਹੈਗਾ ਤਾਂ ਉਸ ਹਿਸਾਬ ਨਾਲ ਅਸੀਂ ਉਰੇ ਪਹੁੰਚਾਂਗੇ ਜੀ। ਬਾਕੀ ਹੋਰ ਕੋਈ ਕੰਮ ਕਰਾਉਣਾ ਤਾਂ ਸਾਡੇ ਨਾਲ ਸੰਪਰਕ ਕਰ ਸਕਦਾ। ਮੇਰਾ ਨਾਮ ਹੈ ਮੁਖਤਿਆਰ ਸਿੰਘ, ਪਿੰਡ ਨਮੋਲ, ਜ਼ਿਲ੍ਹਾ ਸੰਗਰੂਰ, ਤੇ ਮੋਬਾਈਲ ਨੰਬਰ ਹੈ ਸਤਾਨਵੇਂ ਅੱਠ ਸਤਾਰਾਂ ਚੁਰੰਜਾ ਚਾਰ ਨੱਬੇ।
ਠੀਕ ਹੈ ਜੀ।
ਸਾਡਾ YouTube ਤੇ ਪੇਜ ਵੀ ਬਣਿਆ ਮੁਖਤਿਆਰ ਨਮੋਲ ਦੇ ਨਾਂ ਤੇ, ਤੇ ਉਹਦੇ ਨਾਲ ਮੰਨ ਲਓ ਸਰਚ ਮਾਰ ਸਕਦਾ ਹੈ, ਕਿਸੇ ਨੂੰ ਵੀ ਲੋੜਵੰਦ ਹੈ ਕਦੋਂ ਵੀ ਫੋਨ ਕਰ ਸਕਦਾ ਸਾਨੂੰ।
ਹਾਂਜੀ। ਠੀਕ ਹੈ।